ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu farming YouTube channel ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਆਪਣੇ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਵੀ ਜਰੂਰ subscribe ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਜਿਸ ਮੇਰੇ ਵੀਰ ਭਰਾ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀ ਵੀਡੀਓ ਬਣਾਉਣੀ ਹੋਵੇ ਜਾਂ ਕਿਸੇ ਤਰ੍ਹਾਂ ਵੀ ਦੋਸਤੋ ਤੁਸੀਂ ਐਡ ਕਰਵਾਉਣੀ ਹੋਵੇ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰੇ ਜਿਹੜੇ ਸੰਪਰਕ ਨੰਬਰ ਨੇ ਦੋਸਤੋ ਨੌਂ ਅੱਠ ਇੱਕ ਪੰਜ ਇੱਕ ਚਾਰ ਦੋ ਇੱਕ ਪੰਜ ਜ਼ੀਰੋ ਹਨ। ਸੋ ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ, ਇਸ ਵਿੱਚ ਦੋਸਤੋ ਆਪਾਂ ਤੁਹਾਨੂੰ ਚਾਰ ਜਿਹੜੇ ਨਾਗ ਆ ਦੋਸਤੋ, ਜਿਸ ਦੇ ਵਿੱਚ ਕੱਟੀਆਂ ਇੱਕ ਝੋਟੀ ਵੇਖਣ ਵਿੱਚ ਤੁਹਾਨੂੰ ਮਿਲੇਗੀ। ਏਰੀਆ ਜਿੱਥੇ ਤੁਸੀਂ ਪਹੁੰਚ ਕਰ ਸਕਦੇ ਹੋ, ਪਿੰਡ ਅਕਾਲੀਆਂ ਵਾਲਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਜਿਹੜਾ ਇਸ ਨੂੰ ਮੋਗਾ ਲੱਗਦਾ ਹੈ ਜੀ। ਵੀਰ ਓਨਰ ਅਮਨਦੀਪ ਸਿੰਘ ਜੀ ਹਨ। ਅਕਸਰ ਤੁਸੀਂ ਹੋਰ ਚੈਨਲਾਂ ਉੱਪਰ ਵੀ ਜਿਹੜੀ ਵੀਡੀਓ ਦੋਸਤੋ ਚੱਲਦੀ ਵੇਖੀ ਹੋਵੇਗੀ, ਵੀਰ ਹੋਣੀ ਜਿਹੜੀ ਛੋਟੀ ਬਰੀਡ ਨੀਲੀ ਰਾਵੀ ਦੇ ਨਾਲ ਕਾਫੀ ਪਿਆਰ ਵੀ ਕਰਦੇ ਨੇ ਤੇ ਬਹੁਤ ਵਧੀਆ ਚੰਗੀਆਂ ਕੱਟੀਆਂ ਹਰ ਇੱਕ ਬੁੱਲ, ਪ੍ਰਾਈਵੇਟ ਬੁੱਲ, ਸਰਕਾਰੀ ਬੁੱਲ ਦੀਆਂ ਵੀਰ ਹੋਣਾਂ ਦੇ ਕੋਲ ਪਸ਼ੂ ਸੇਲ ਪਰਚੇਜ਼ ਵਾਸਤੇ ਆਉਂਦੇ ਰਹਿੰਦੇ ਆ ਤੇ ਵੀਰ ਅੱਗੇ ਜਿਹੜੇ ਮਤਲਬ ਕਿ ਮੁਹੱਈਆ ਹਰ ਇੱਕ ਕਿਸਾਨ ਵੀਰ ਨੂੰ ਕਰਵਾਉਂਦੇ ਰਹਿੰਦੇ ਆ। ਇਹਨਾਂ ਕੱਟੀਆਂ ਦੀ ਜਿਹੜੀ ਜਾਣਕਾਰੀ ਆ, ਕਿਸ ਕਿਸ ਬੁੱਲ ਦੇ ਬੱਚੇ ਨੇ ਦੋਸਤੋ, ਉਹ ਜੇਕਰ ਵੀਰ ਨੂੰ ਬਹੁਤਾ ਪਤਾ ਹੋਵੇ ਤੇ ਉਹ ਜ਼ਰੂਰ ਦੱਸਦੇ ਨੇ। ਬਾਕੀ ਜਿਸ ਦੀ ਪ੍ਰੋਪਰ ਡਿਟੇਲ ਨਹੀਂ ਹੁੰਦੀ ਉਹ ਵੀ ਵੀਡੀਓ ਦੇ ਵਿੱਚ ਆਪਾਂ ਨੂੰ ਦੱਸ ਦੇਣਗੇ ਕੀ ਪਿਛੋਕੜ ਆ, ਕੀ ਬੈਕਗ੍ਰਾਉਂਡ ਆ, ਤੇ ਗੱਲਬਾਤ ਆਪਾਂ ਸਾਰੀ ਇਨਫੋਰਮੇਸ਼ਨ ਵੀਰ ਅਮਨਦੀਪ ਦੇ ਪਾਸੋਂ ਲੈਂਦੇ ਆ। ਚੱਲਦੇ ਆ ਵੀਰ ਹੁਣਾਂ ਦੇ ਕੋਲ, ਗੱਲਬਾਤ ਵੀਰ ਹੁਣਾਂ ਨਾਲ ਕਰ ਲੈਂਦੇ ਆ, ਪੁੱਛ ਲੈਂਦੇ ਆ ਕੀ ਡਿਟੇਲ ਹੈਗੀ ਇਹਨਾਂ ਪਸ਼ੂਆਂ ਦੀ। ਸੋ ਸਭ ਤੋਂ ਪਹਿਲਾਂ ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਬਹੁਤ ਵਧੀਆ, ਬਹੁਤ ਵਧੀਆ ਵੀਰ ਜੀ, ਆਪਣੇ ਸੁਣਾਓ ਤੁਸੀਂ।
ਬਾ ਵਧੀਆ ਜੀ। ਮੇਰੇ ਵੱਲੋਂ Rajsandhu Farming ਜਿਹੜੇ ਮੇਰੇ ਵੀਰ ਦੇਖਦੇ ਆ YouTube channel, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਾਲ ਬੈਲ ਆਈਕਨ ਦਾ ਵੀ ਬਟਨ ਜ਼ਰੂਰ ਪ੍ਰੈਸ ਕਰ ਲਿਓ, ਕਿਉਂਕਿ ਜਿਹੜੀਆਂ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਵੀਰ ਹੋਣੀ ਕਰਦੇ ਆ ਅਪਲੋਡ, ਫੇਰ ਹੀ ਪਹੁੰਚਣਾ ਤੁਹਾਡੇ ਤੱਕ।
ਜੀ। ਬਿਲਕੁਲ ਬਿਲਕੁਲ, ਮਿਹਰਬਾਨੀ ਜੀ।
ਹਾਂਜੀ
ਤੇ ਇੱਕ ਦੋਸਤੋ ਹੋਰ ਜਿਹੜੀ ਨੌਲੇਜ ਵਾਲੀ ਗੱਲ ਆ, ਜਾਂ ਆਪਾਂ ਵੀਰ ਨੂੰ ਵਧਾਈ ਦਿੰਦੇ ਹਾਂ, ਵੀਰ ਨੇ ਵੀ ਆਪਣਾ ਜਿਹੜਾ ਚੈਨਲ ਦਾ ਕੰਮ ਸ਼ੁਰੂ ਕੀਤਾ ਹੈ ਤੇ ਕਿਸ ਨਾਮ ਤੋਂ ਜਿਹੜਾ ਚੈਨਲ ਵੀਰ ਹੋਣੀ ਅੱਗੇ ਚਲਾ ਰਹੇ ਨੇ ਉਹ ਵੀ ਵੀਰ ਹੋਣੀ ਦੱਸਣਗੇ।
ਹਾਂਜੀ।
ਤੇ ਬਾਕੀ ਜਿਹੜੇ ਮੇਰੇ ਵੀਰ ਭਰਾ ਨੇ, ਆਪਣੇ ਭੈਣ ਭਰਾ ਆਪਣਾ ਪਰਿਵਾਰ ਜੁੜਿਆ, ਉਹ ਤੁਸੀਂ ਵੀਰ ਦੇ ਚੈਨਲ ਨੂੰ ਵੀ ਜ਼ਰੂਰ subscribe ਕਰ ਲਿਓ। ਜਿਹੜੀ ਉਸ ਚੈਨਲ ਦੀ ਲਿੰਕ ਆ ਮੈਂ ਆਪਣੀ ਡਿਸਕ੍ਰਿਪਸ਼ਨ ਦੇ ਵਿੱਚ ਜ਼ਰੂਰ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ। ਤੁਸੀਂ ਉਹ ਲਿੰਕ ਤੋਂ ਸਿੱਧਾ ਜਿਹੜਾ ਡਾਇਰੈਕਟ ਉਸ ਪੇਜ, ਉਸ ਚੈਨਲ ਦੇ ਵਿੱਚ ਜਾ ਕੇ ਚੈਨਲ ਨੂੰ subscribe ਕਰ ਸਕਦੇ ਹੋ। ਬੈਲ ਆਈਕਨ ਦਾ ਜਿਹੜਾ ਬਟਨ ਆ ਉਹ ਪ੍ਰੈਸ ਕਰਕੇ ਤੁਸੀਂ ਵੀਰ ਦੇ ਨਾਲ ਜੁੜ ਸਕਦੇ ਹੋ। ਤੇ ਅਮਨਦੀਪ ਵੀਰ ਜੀ, ਕਿਹੜਾ ਚੈਨਲ ਸੀ ਆਪਣਾ ਜਿਹੜਾ ਹੁਣ ਨਿਊ ਕ੍ਰੀਏਟ ਆ ਜੀ?
ਵੀਰ ਜੀ, ਆਪਣਾ ਜਿਹੜਾ YouTube ਤੇ ਚੈਨਲ ਇਸ ਟਾਈਮ news raj farm ਦੇ ਨਾਮ ਤੇ ਆਪਾਂ YouTube ਤੇ ਚੈਨਲ ਬਣਾਇਆ, ਤੇ ਮੈਂ ਵੀਰਾਂ ਅੱਗੇ ਰਿਕੁਐਸਟ ਕਰਦਾ ਕਿ ਜਿਹੜੇ ਰਾਜ ਸੰਧੂ YouTube channel ਦਾ ਪਰਿਵਾਰ ਆ, ਜੇ ਉਹ ਮੇਰੇ ਨਾਲ ਆਪਣਾ ਜੁੜਨਾ ਚਾਹਣ ਤੇ ਮੇਰੇ ਚੈਨਲ ਨੂੰ ਜ਼ਰੂਰ subscribe ਕਰ ਸਕਦੇ ਆ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਸੋ ਦੋਸਤੋ ਉਹਦੇ ਵਿੱਚ ਤੁਹਾਨੂੰ ਕੀ ਹੋਵੇਗਾ ਵੀ ਜਿਹੜੇ ਵੀਰ ਉਹਨਾਂ ਕੋਲ ਪਸ਼ੂ ਆਉਂਦੇ ਆ ਸੇਲ ਵਾਸਤੇ, ਛੋਟੀਆਂ ਕੱਟੀਆਂ ਕੋਈ ਵੀ ਆ, ਉਹ ਡੇਲੀ ਦੀ ਅਪਡੇਟ ਤੁਹਾਨੂੰ ਉਸ ਚੈਨਲ ਦੇ ਉੱਪਰ ਵੇਖਣ ਵਿੱਚ ਮਿਲ ਸਕਦੀ ਆ। ਤੇ ਅਮਨਦੀਪ ਵੀਰ ਜੀ, ਆਪਣੇ ਕੋਲ ਅੱਜ ਜਿਹੜੇ ਚਾਰ ਨਗ ਆ ਗਏ ਆ ਪਸ਼ੂ ਸੇਲ, ਤੇ ਜੇਕਰ ਆਪਾਂ ਪਹਿਲੀ ਇਸ ਝੋਟੀ ਦੀ ਗੱਲ ਕਰੀਏ ਤਾਂ ਇਸ ਦੀ ਏਜ ਦੱਸ ਦਿਓ ਵੀ ਇਹ ਕਿੰਨੀ ਏਜ ਹੈਗੀ ਹੈ ਜੀ।
ਹਾਂਜੀ। ਇਹਦੀ ਭਾਜੀ ਹੈਗੀ ਇਸ ਟਾਈਮ ਜਿਹੜੀ ਆਪਣਾ ਏਜ ਆ ਬੱਤੀ ਤੇਤੀ ਮੰਥ ਦੀ ਹੋ ਚੁੱਕੀ ਹੈ ਜੀ ਇਹ।
ਆ ਠੀਕ ਆ ਜੀ।
ਹਾਂਜੀ।
ਤੇ ਬਾਕੀ ਵੀਰ ਜੀ, ਪਤਾ ਪਿੱਛੋਂ ਕਿਹੜੇ ਮਾਲੀ ਦੀ ਹੈ ਜੀ?
ਨਹੀਂ, ਇਹ ਨਾ ਆਪਾਂ ਨੂੰ ਪਤਾ ਨਹੀਂ ਗਾ ਜੀ, ਆਪਾਂ ਨੂੰ ਨਾ ਜਾਣੀ ਕਿ ਇਹਦਾ ਪ੍ਰੋਪਰ ਜਿਹੜੀ ਜਾਣਕਾਰੀ ਸਾਂਝ ਦੀ ਨਹੀਂ ਮਿਲੀਗੀ।
ਠੀਕ ਆ, ਠੀਕ ਆ, ਠੀਕ ਆ ਜੀ,
ਮਦਰ ਮਿਲਕ ਉਹਨਾਂ ਦੇ ਕਹਿਣ ਮੁਤਾਬਕ ਜਾਣੀ ਕਿ ਉਹਨਾਂ ਨੇ ਦੱਸਿਆ ਵੀ ਤੇਰਾਂ ਤੋਂ ਚੌਦਾਂ ਕੁ ਲੀਟਰ ਦੁੱਧ ਜਾਣੀ ਕਿ ਸੀਗਾ।
ਠੀਕ ਆ, ਠੀਕ ਆ,
ਹਾਂਜੀ, ਬਾਕੀ ਇਹ ਅੱਜ ਹੀਟ 'ਚ ਆ, ਅੱਜ ਦੇਖ ਸਕਦੇ ਆ ਪੂਰੀ ਜਾਣੀ ਕਿ ਹੀਟ 'ਚ ਆ ਝੋਟੀ ਸਵੇਰ ਦੀ, ਮੰਨ ਲਓ ਕਾਫੀ ਅੜਿੰਗ ਵੀ ਰਹੀ ਆ।
ਠੀਕ ਆ ਜੀ।
ਤੇ
ਬਾਕੀ ਦੋਸਤੋ, ਜਿਹੜੀ ਸੂਹ ਤੋਂ ਤੁਸੀਂ ਐਸਟੀਮੇਟ ਲਗਾ ਸਕਦੇ ਹੋ, ਥੋੜ੍ਹੀ ਜਿਹੀ ਸਵੈਲਿੰਗ ਸੂਹ ਦੇ ਉੱਪਰ ਹੈਗੀ ਆ, ਤੇ ਅੱਜ ਵੀਰ ਹੁਣੀ ਕਹਿ ਰਹੇ ਰਹੇ ਨੇ ਵੀ ਅੱਜ ਜਿਹੜੀ ਹੀਟ ਪ੍ਰੋਪਰ ਅੱਜ ਵਧੀਆ ਕੱਢੀ ਹੋਈ ਹੈ।
ਹਾਂਜੀ, ਬਾਕੀ ਅਡਰ ਦੀ ਕੁਆਲਿਟੀ ਦਿਖਾ ਦਿਓ ਜਰੂਰ ਵੀਰ ਜੀ। ਥਣ ਇਹੋ ਜਿਹਾ ਮੈਂ ਜ਼ਿੰਦਗੀ 'ਚ ਪਹਿਲੀ ਝੋਟੀ ਵੇਖੀ ਇੰਨਾ ਮੋਟਾ ਜਿਹੜਾ ਗੁੱਲ ਆ, ਬਹੁਤ ਦੁੱਧ ਵਾਲਾ ਥਣ ਲੱਗਾ ਜੀ।
ਹਾਂਜੀ ਹਾਂਜੀ, ਨਹੀਂ ਨਹੀਂ, ਬਹੁਤ ਵਧੀਆ ਚੰਗਾ ਮੋਟਾ ਥਣ ਤੇ ਚੰਗੀ ਝੋਲੀ ਆ।
ਹਾਂਜੀ
ਤੇ ਬਾਕੀ ਵੀਰ ਜੀ, ਚੌਦਾਂ ਪੰਦਰਾਂ ਲੀਟਰ ਦੀ ਤੁਸੀਂ ਮਦਰ ਮਿਲਕਿੰਗ ਦੱਸ ਰਹੋਗੇ?
ਹਾਂਜੀ, ਉਹਨਾਂ ਦੇ ਕਹਿਣ ਮੁਤਾਬਕ ਆ ਜੀ, ਯਾਨੀ ਕਿ ਆਪਾਂ ਕਿਹੜਾ ਸੱਜਰ ਚੋ ਕੇ ਵੇਖੀ ਆ।
ਹਾਂ, ਠੀਕ ਆ, ਠੀਕ ਆ,
ਬਾਕੀ ਜਿਸ ਹਿਸਾਬ ਨਾਲ ਦੇ ਗੁੱਲ ਗੱਲ ਆ, ਮੋਟੇ ਆ, ਦੁੱਧ ਵਾਲੀ ਪਹੂ ਦੀ ਆਪਾਂ ਨੂੰ ਵੀ ਪਤਾ ਮੇਨ ਨਿਸ਼ਾਨੀਆਂ ਵਾ, ਤਾਂ ਇਹ ਮੈਨੂੰ ਲੱਗਦਾ ਵੀ ਚੰਗੇ ਹੀ ਦੁੱਧ ਦੀ ਮਾਲਕਣ ਬਣੂਗੀ ਆਪ ਵੀ।
ਸਹੀ ਹੈ, ਸਹੀ ਹੈ ਜੀ। ਹਾਂ, ਨਹੀਂ ਨਹੀਂ, ਬਹੁਤ ਵਧੀਆ ਝੋਲੀ ਚੰਗੀ ਸੋਹਣੀ ਤਿਆਰ ਕਰੂ ਅੱਗੇ।
ਹਾਂਜੀ,
ਤੇ ਬਾਕੀ ਵੀਰ, ਕਿਹੜੇ ਬੁੱਲ ਤੋਂ ਆਪਾਂ ਏ ਆਈ ਕਰਵਾ ਰਹੇ ਹਾਂ
ਇਹਦੀ ਏ ਆਈ ਭਾਜੀ ਮੈਂ ਡਾਕਟਰ ਸਾਹਿਬ ਇੱਥੇ ਆਪਣੇ ਅਮਨਦੀਪ ਸਿੰਘ ਆ, ਸਰਕਾਰੀ ਹਸਪੀਟਲ ਆ, ਤਾਂ ਉਹਨਾਂ ਨਾਲ ਗੱਲਬਾਤ ਕੀਤੀ ਸੀ ਤੇ ਨਾਗਬੁੱਲ ਦਾ ਸੀਮਨ ਲਵਾਵਾਂਗੇ ਜੀ।
ਜੀ? ਆ ਨਾਗ ਦਾ, ਠੀਕ ਆ,
ਹਾਂਜੀ ਹਾਂਜੀ, ਬਾਕੀ ਉਹਦੀ ਆਪਾਂ ਨੂੰ ਸਟਰਾ ਦੀ ਜਾਂ ਕੋਈ ਆਪਾਂ ਦਾ ਨਾਲ ਵੀ ਦਿਖਾ ਦਾਂਗੇ, ਜਾਂ ਮੰਨ ਲਓ ਉਹਦੀ ਪਿਕ ਵਗੈਰਾ ਵੀ ਜ਼ਰੂਰ ਦਰਸ਼ਕਾਂ ਨੂੰ ਦਿਖਾਤੀ ਜਾਊਗੀ।
ਠੀਕ ਆ।
ਹਾਂਜੀ,
ਸੋ ਦੋਸਤੋ, ਇਹ ਸੀ ਵੀਰ ਹੋਣਾ ਵੱਲੋਂ ਜਿੰਨੀ ਪੂਰੀ ਜਾਣਕਾਰੀ ਆ, ਤੇ ਮੂੰਹ ਮੱਥਾ ਜਿਹੜਾ ਤੁਸੀਂ ਜ਼ਰੂਰ ਨੇੜੇ ਤੋਂ ਦੇਖ ਲਓ।
ਬਾਕੀ ਰਿੰਗ ਸਿੰਘ ਵੀ ਜਿਹੜਾ ਪੂਰਾ ਗੋਲ ਆ ਦਿਖਾ ਦਿਓ, ਆ ਦੇਖ ਸਕਦੇ ਤੁਸੀਂ।
ਹਾਂਜੀ ਬਿਲਕੁਲ ਦੋਸਤੋ, ਮਣਕੀ ਅੱਖ ਵੇਖ ਸਕਦੇ ਹੋ ਤੁਸੀਂ, ਬਿਲਕੁਲ ਹੈ, ਬੱਗੀ ਨਾਸ ਆ।
ਹਾਂਜੀ, ਜਿਹੜਾ ਰਿੰਗ ਸਿੰਘ ਜਮਾ ਜਿਹੜੇ niliravi ਦੀ ਪਛਾਣ ਆ ਸੰਧੂ ਵੀਰ, ਬਿਲਕੁਲ ਸਿੰਘ ਜਿਹੜਾ ਵਾ ਸਿਰ ਤੋਂ ਨੀਵਾਂ ਰਹਿ ਜਾਂਦਾ, ਦਿਖਾ ਦਿਓ ਜ਼ਰੂਰ ਬਿਲਕੁਲ ਕੁਆਲਿਟੀ ਵਾਈਜ਼, ਕਿਉਂਕਿ ਜ਼ਰੂਰੀ ਨਹੀਂ ਵੀ ਦਰਸ਼ਕਾਂ ਨੇ ਇਹੀ ਖਰੀਦਣੀ ਆ, ਗਾਂਹ ਨੌਲੇਜ ਵਾਸਤੇ ਜ਼ਰੂਰ ਦੱਸਦੇ ਵੀ ਜਿਹੜਾ ਸਿੰਘ ਆ ਨਾ ਉੱਚਾ ਨਹੀਂ ਹੋਊਗਾ, ਸਿਰ ਤੋਂ ਨੀਵਾਂ ਰਹੂਗਾ niliravi ਦਾ, ਰਿੰਗ ਬਿਲਕੁਲ ਗੋਲ ਘੁਮਾਊਗਾ ਜੀ ਸਿੰਘ।
ਠੀਕ ਆ, ਠੀਕ ਆ, ਠੀਕ। ਨਹੀਂ ਨਹੀਂ, ਬਹੁਤ ਵਧੀਆ, ਸਿੰਘ ਦੀ ਕੁਆਲਿਟੀ ਚੰਗੀ ਆ। ਠੀਕ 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 ਆ, ਠੀਕ ਆ, ਠੀਕ।
ਹਾਂਜੀ,
ਸੋ ਇੱਕ ਆਪਣਾ ਅਮਨਦੀਪ ਵੀਰੇ ਵੀ ਇਹ niliravi ਦੇ ਵਿੱਚ ਕਈ ਜਫਰਾਬਾਦੀ ਜੇ ਸਿੰਘ ਆ ਜਾਂਦੇ, ਉਹਨਾਂ ਨੂੰ ਵੀ ਲੋਕ ਨੀਲੀ ਕਹੀ ਜਾਂਦੇ ਆ, ਉਹ ਸਹੀ ਹੁੰਦਾ ਵੀ ਥੋੜ੍ਹਾ ਜਿਹਾ ਸਿੰਘ ਕਾਫੀ ਜ਼ਿਆਦਾ ਖੁੱਲ੍ਹੇ ਆ ਜਾਂਦੇ ਆ?
ਜਿਹੜੇ ਕਾਫੀ ਜ਼ਿਆਦਾ ਖੁੱਲ੍ਹੇ ਨੇ ਭਾਜੀ ਨਾ, ਇਹ ਕਈ ਸਾਨਾਂ ਦੇ ਬੱਚਿਆਂ ਦੇ ਵਿੱਚ ਆ ਜਾਂਦੇ ਆ, ਜ਼ਰੂਰੀ ਨਹੀਂ ਹੁੰਦਾ, ਪਰ ਮੇਨ ਨਾ ਜਿੱਦਾਂ ਮੈਂ ਆਪਣਾ ਪੱਪੂ ਸੰਧੂ ਅੰਕਲ ਦੇ ਬੁੱਲ ਜਿਹੜੇ ਵੇਖੇ, ਜਿਹੜੇ ਗਾਂਹ ਆਉਣ ਹੁਣ ਆਪਣਾ ਵਾਸਤੀ ਸੁਣਨ ਵਾਲਿਆਂ ਦੇ ਸਾਹਣ ਚੱਲ ਰਹੇ ਆ, ਤੁਸੀਂ ਸਾਰੇ ਸਾਨਾਂ ਦੇ ਵੇਖਿਓ ਜਿਹੜਾ ਸਿਰ ਵਾ, ਸਿਰ ਸਿੰਗਾਂ ਤੋਂ ਉੱਚਾ ਹੋਊਗਾ ਤੇ ਸਿੰਗ ਗੋਲ ਘੁੰਮੇ ਹੋਣਗੇ ਜੀ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ,
niliravi ਦੀ ਕੁਆਲਿਟੀ ਹੁੰਦੀ ਆ, ਜਿਵੇਂ ਜਿਵੇਂ ਇਹ ਚੀਜ਼ਾਂ ਆਪਾਂ ਦੇਖਾਂਗੇ ਕੁਆਲਿਟੀ ਵੱਧਦੀ ਜਾਣੀ ਐਨੀਮਲ ਦੇ ਵਿੱਚ।
ਠੀਕ ਆ, ਠੀਕ ਆ, ਮਤਲਬ
ਹਾਂਜੀ, ਸਿੰਘ ਹੁਣ ਨਾਭੇ ਫਾਰਮ 'ਚ ਦੇਖੋਗੇ ਤੇ ਸਿੰਘ ਤੁਹਾਨੂੰ ਬਹੁਤ ਖੁੱਲ੍ਹਾ ਮਿਲੂਗਾ।
ਠੀਕ ਆ ਜੀ।
ਹਾਂਜੀ, ਕੱਲਾ ਸਿੰਘ ਪਿੱਛੇ ਵੀ ਨਹੀਂ ਆਪਾਂ ਜਾਣਾ, ਆਪਾਂ ਦੁੱਧ ਦੀ ਲਾਈਨ ਪਿੱਛੇ ਵੀ ਜਾਣਾ।
ਨਹੀਂ ਬਿਲਕੁਲ ਬਿਲਕੁਲ ਬਿਲਕੁਲ
ਜੇ ਦੁੱਧ ਚੰਗਾ ਵਾ ਤੇ ਫੇਰ ਹੀ ਆਪਾਂ ਫਾਰਮਰ ਕਾਮਯਾਬ ਆ।
ਬਿਲਕੁਲ ਸਹੀ ਗੱਲ ਆ।
ਹਾਂਜੀ,
ਤੇ ਇਹਦਾ ਵੀਰ ਜੀ ਹੁਣ ਆਪਣੇ ਵੀਰਾਂ ਨੂੰ ਦੱਸ ਦਈਏ ਕੀ ਮੁੱਲ, ਕੀ ਪ੍ਰਾਈਸ ਕੀ ਕਰ ਰਹੇ ਹੁੰਦੇ?
ਇਹਦਾ ਪ੍ਰਾਈਸ ਭਾਜੀ ਪੈਂਤੀ ਹਜ਼ਾਰ ਰੁਪਈਆ ਜੀ। ਬਾਕੀ ਮਾਨਤਾਨ ਜਿਹੜਾ ਮੰਨ ਲਓ ਫਿਕਸ ਰੇਟ ਨਹੀਂ, ਮੌਕੇ ਤੇ ਜ਼ਰੂਰ ਕਰਾਂਗੇ ਜੋ ਹੋ ਸਕੇ।
ਠੀਕ ਆ ਜੀ,
ਹਾਂਜੀ ਹਾਂਜੀ,
ਠੀਕ ਆ, ਠੀਕ ਆ। ਤੇ ਬਾਕੀ ਤੋਰਨ ਦੀ ਇਹਨੂੰ ਕੋਈ ਲੋੜ ਨਹੀਂ, ਪ੍ਰੋਪਰ ਆਪਾਂ ਜਿਹੜਾ ਆਹ ਥਣ ਹਵਾਨਾ ਆਪਾਂ ਵਿਖਾ ਦਿੱਤਾ ਹੈ ਤੇ ਇੱਕ ਵਾਰੀ ਦੋਸਤੋ ਬਿਲਕੁਲ ਤੁਸੀਂ ਫੇਰ ਚੈੱਕ ਕਰ ਸਕਦੇ ਹੋ।
ਪ੍ਰੋਪਰ ਭਾਜੀ ਆਪਣੀ ਗਾਰੰਟੀ ਹੋਊਗੀ, ਬਿਲਕੁਲ ਸਹੀ ਆ। ਹਾਂਜੀ
ਚੰਗੇ ਸੋਹਣੀਆਂ ਜਿਹੜੀਆਂ ਥਣੀਆਂ ਤੋਂ ਤੁਹਾਨੂੰ ਨਜ਼ਰ ਆ ਰਹੀਆਂ ਨੇ ਬਿਲਕੁਲ ਜਿਹੜੀਆਂ।
ਹਾਂਜੀ, ਮੰਨ ਲਓ ਢਿੱਲਾਂ ਢੁੱਲਾਂ ਤਾਂ ਬਹੁਤ ਜ਼ਿਆਦਾ, ਬਾਕੀ ਆ ਬਟਨ ਵੀ ਆਰਡਰ ਤੇ ਉਵੇਂ ਹੀ ਲੱਗੇ ਦੇਖ ਸਕਦੇ ਤੁਸੀਂ, ਜਿਹੜੇ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀ।
ਹਾਂਜੀ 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 ਬਿਲਕੁਲ ਬਿਲਕੁਲ। ਇਹ ਹੋਰ ਵੀ ਉੱਭਰ ਕੇ ਸਾਹਮਣੇ ਆਉਣਗੇ ਜਦੋਂ ਕਿਤੇ ਝੋਟੀਆਂ ਬਣ ਕੇ ਲੇਵਾ ਕੱਢ ਆਈ।
ਹਾਂਜੀ
ਠੀਕ ਆ। ਸੋ ਦੂਜੇ ਨੰਬਰ ਤੇ ਵੀਰ ਜੀ ਆਪਣੇ ਕੋਲ ਅਗਲਾ ਜ਼ਿਕਰ ਇਸ ਨਗ ਦੀ ਗੱਲ ਕਰੀਏ ਆਪਣੇ ਐਨੀਮਲ ਦੀ, ਤੇ ਇਹ ਕੱਟੀ ਹੈ ਨਾ ਜੀ?
ਹਾਂਜੀ, ਬਿਲਕੁਲ ਜੀ, ਇਹ ਕੱਟੀ ਆ ਜੀ।
ਠੀਕ ਆ। ਤੇ ਇਹਦਾ ਕੋਈ ਰਿਕਾਰਡ ਰਿਕੂਡ ਪਤਾ ਜੀ ਆਪਣੇ ਕੋਲ ਕਿੱਥੋਂ ਆਈ ਹੈ ਜੀ?
ਇਹਦਾ ਰਿਕਾਰਡ ਉਹਨਾਂ ਦੇ ਦੱਸਣ ਮੁਤਾਬਕ ਹੀ ਹੈ ਜੀ।
ਅੱਛਾ
ਹਾਂਜੀ, ਇਹ ਆਪਣਾ ਨਾਭੇ ਫਾਰਮ ਦਾ ਬੁੱਲ ਆ ਜੀ, ਸਰਕਾਰੀ ਸੀਮਨ ਦੀ ਆ।
ਅੱਛਾ, ਫਿਰ ਸਰਕਾਰੀ ਸੀਮਨ ਦੀ ਹੋ ਸਕਦੀ ਹੈ।
ਤੇ ਆਪਣਾ ਮਦਰ ਮਿਲਕ ਜਿਹੜਾ ਉਹ ਦੱਸਦੇ ਵੀ ਫਸਟ ਲੈਕਟੇਸ਼ਨ ਦਾ ਸਾਢੇ ਕੁ ਨੌ ਦਸ ਲੀਟਰ ਸੀਗਾ ਜੀ, ਦਸ ਕਿਲੋ ਪਹਿਲੇ ਸੂਏ ਦਾ ਇਹਦੀ ਮਾਂ ਨੇ ਦਿੱਤਾ ਦੁੱਧ।
ਓਕੇ ਵੀਰ ਜੀ, ਓਕੇ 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 ਓਕੇ। ਤੇ ਬਾਕੀ ਵੀਰਾਂ ਦੇ ਕਈਆਂ ਦੇ ਸੁਝਾਅ ਹੋਣਗੇ ਵੀ ਥੋੜ੍ਹੀ ਜਿਹੀ ਸਫੇਦੀ ਜ਼ਿਆਦੀ, ਵਾਈਟਨੈਸ ਜ਼ਿਆਦੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਵੀ?
ਵਾਈਟਨੈਸ ਆਇਆ ਜੀ, ਇਹ ਨਾ ਚਲੋ ਮੈਂ ਬਹੁਤਾ ਖੁੱਲ ਕੇ ਨਹੀਂ ਜਾਣਾ ਚਾਹੁੰਦਾ ਇਸ ਚੀਜ਼ ਬਾਰੇ।
ਹਾਂ ਹਾਂ, ਨਹੀਂ ਨਹੀਂ, ਆਪਾਂ ਥੋੜ੍ਹਾ ਬਰੀਫਲੀ ਜੀ ਨਹੀਂ, ਥੋੜ੍ਹਾ ਆਪਾਂ ਘੱਟ 'ਚ ਦੱਸ ਦਈਏ।
ਹਾਂਜੀ, ਘੱਟ ਦੱਸ ਦਿੰਦੇ ਆ ਵੀ ਇਹ ਨਾ ਕਈ ਲਾਈਨਾਂ ਦਾ ਹੁੰਦਾ ਸਮੇਲ, ਜਦੋਂ ਆਪਸ ਵਿੱਚ ਹੋ ਜਾਂਦਾ ਨਾ ਤੇ ਬੱਚਾ ਆਲਰੇਡੀ ਝੱਜਾ ਹੁੰਦਾ ਥੋੜਾ ਜਿਹਾ।
ਹੂੰ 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 ਠੀਕ।
ਆਪਾਂ ਲਾਈਨ ਜਿਹੜੀ ਆ ਮੰਨ ਲਓ ਜਿਵੇਂ ਹੁਣ ਉਹ ਲਾਈਨ ਮੈਂ ਦੱਸਣਾ ਨਹੀਂ ਕੋਈ ਵੀ, ਜਿੱਦਾਂ ਪੱਪੂ ਸੰਧੂ ਵਾਲੀ ਜੇ ਮੰਨ ਲਓ ਵਾਸਤੀ ਸੋਨੋ ਵਾਲੀ ਆਪਸ ਵਿੱਚ ਲਾਈਨ ਚੱਲੀ ਜਾਊਗੀ ਤਾਂ ਸਹੀ ਰਹੂਗੀ। ਜੇ ਆਪਾਂ ਰੋਡੇ ਵਾਲੀ ਲਾਈਨ ਤੇ ਕਰਦੇ ਆ ਤਾਂ ਹੋ ਸਕਦਾ ਵਾਈਟਨੈਸ ਆਵੇ।
ਹੂੰ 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 ਹੂੰ
ਜਿਵੇਂ ਰੋਡੇ ਵਾਲੇ ਸਾਹਣ ਆ, ਉਹ ਰੋਡੇ ਵਾਲੀ ਲਾਈਨ ਤੇ ਚੱਲੀ ਜਾਣਗੇ ਤੇ ਸਹੀ ਰਹਿਣਗੇ।
ਬਿਲਕੁਲ। ਬਾਕੀ ਜੇਕਰ ਇਹ ਦੁੱਧ ਵਾਲੀ ਮਦਰ ਦੀ ਬੱਚੀ ਹੈ ਤੇ ਦੁੱਧ ਦੀ ਕੁਆਲਿਟੀ ਵਿੱਚ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਨਜ਼ਰ ਆਵੇਗਾ।
ਨਹੀਂ, ਉਹ ਚੀਜ਼ 'ਚ ਕੋਈ ਫਰਕ ਨਹੀਂ ਪਊਗਾ, ਸਿਰਫ ਇਹ ਢਾਂਚੇ 'ਚ ਯਾਨੀ ਕਿ ਫਰਕ ਪੈ ਗਿਆ, ਜਿੱਦਾਂ ਵਾਈਟਨੈਸ ਆ ਗਈ ਜ਼ਿਆਦਾ।
ਹਾਂਜੀ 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 ਬਿਲਕੁਲ।
ਬਾਕੀ ਆਰਡਰ ਦਾ ਜੇ ਦਿਖਾਈਏ ਤਾਂ ਜੇ ਬੱਚਾ ਸਿਰਫ ਦਸ ਕੁ ਮਹੀਨੇ ਸੂਹ ਤੇ ਨਿਸ਼ਾਨ ਆ, ਆਰਡਰ ਬਹੁਤ ਜ਼ਿਆਦੀ ਆ ਦੇਖੋ।
ਸੂਹ ਤੇ ਨਿਸ਼ਾਨ ਆ ਬਿਲਕੁਲ ਦੋਸਤੋ, ਤੇ ਜਿਹੜੀ ਵਿਰਲ ਬਹੁਤ ਵਧੀਆ ਮਿਲੇਗੀ ਤੁਹਾਨੂੰ। ਬਿਲਕੁਲ ਬਰੀਕ ਜੀਆਂ ਥਣੀਆਂ ਨੇ ਤੇ ਵਿੱਥ ਤੁਸੀਂ ਅੱਜ ਤੋਂ ਵੇਖ ਸਕਦੇ ਜੇ ਵੀ ਚੌਂ ਥਣਾਂ ਦੀ ਵਿੱਥ ਜਿਹੜੀ ਨਾ ਵੀ ਘੱਟੋ ਘੱਟ ਵੀ ਜੇਕਰ ਗੱਲ ਕਰੀਏ ਤੇ ਗਿੱਠ ਗਿੱਠ ਦੇ ਥਣਾਂ ਦੀ ਵਿੱਥ ਕਰੂਗੀ ਝੋਟੀ ਜਦੋਂ ਬਣੀ ਪੂਰੀ ਏ।
ਹਾਂਜੀ, ਬਹੁਤ ਜ਼ਿਆਦੀ ਹੈ ਜੀ। ਹਾਂਜੀ, ਬਾਕੀ ਮੇਨ ਤਾਂ ਢਾਂਚਾ ਹੁੰਦਾ ਸੰਧੂ ਵੀਰ, ਦੇਖੋ ਬੋਡੀ ਸਟਰਕਚਰ ਆ ਜਿਹੜਾ ਇਹਦਾ, ਉਹ ਨੀਲੀ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ, ਹੁਣ ਆਪਾਂ ਆਹ ਕੱਟੀ ਦਿਖਾ ਦਿੰਨੇ ਆ।
ਬਿਲਕੁਲ।
ਇਹ ਹੁਣ ਕਿਸੇ ਵੀਰ ਨੇ ਗ੍ਰੇਡਡ ਕਹਿਣੀ ਆ, ਕਿਸੇ ਵੀਰ ਨੇ ਇਹਨੂੰ ਮੈਕਸ ਕਹਿਣਾ ਵਾ, ਕਿਸੇ ਵੀਰ ਨੇ ਇਹਨੂੰ ਦੇਸੀ ਕਹਿਣਾ ਜਾਂ ਬੇਨਸਲੀ ਵੀ ਕਹਿ ਸਕਦੇ ਆ।
ਜੀ ਜੀ ਹਾਂਜੀ ਹਾਂਜੀ ਬਿਲਕੁਲ, ਆਪਣੇ ਆਪਣੇ ਤਰੀਕੇ ਨਾਲ, ਆਪਣੇ ਆਪਣੀ ਸੂਝ ਬੂਝ ਨਾਲ ਜਿਵੇਂ ਵੀ।
ਪਰ ਜਿਹੜਾ ਬੋਡੀ ਸਟਰਕਚਰ ਆ ਇਹਦਾ ਤੇ ਜਿਹੜੀ ਅੱਖ ਆ, ਵੇਖ ਸਕਦੇ ਤੁਸੀਂ ਵੀ ਕਿਤੇ ਪਾਕਿਸਤਾਨ ਵਾਲੀਆਂ ਮੱਝਾਂ ਦਾ ਭੁਲੇਖਾ ਪਾਉਂਦੀ ਹੈ ਇਹ,
ਹਾਂਜੀ ਹਾਂਜੀ ਆਹਾ ਹਾਂ ਹਾਂ, ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ।
ਦੇਖ ਸਕਦੇ ਤੁਸੀਂ।
ਹਾਂ
ਇਹ ਹੁਣ ਪੁੱਛਣਗੇ ਵੀਰ ਵੀ ਇਹ ਵੇਚਦਾ ਕਾਹਤੋਂ ਜੇ ਏਡੀ ਚੰਗੀ ਘਰੇ ਰੱਖਣੀ।
ਹਾਂਜੀ ਹਾਂਜੀ
ਦਰਸ਼ਕਾਂ ਅੱਗੇ ਪੇਸ਼ ਕਰਤੀ, ਮੇਰੇ ਘਰ ਦੋ ਐਨੀਮਲ ਵੀਰ ਸੇਮ ਇਦਾਂ ਦੇ ਆ।
ਠੀਕ ਹੈ ਜੀ,
ਇਹਦੀ ਵਰਗੀ ਇੱਕ ਝੋਟੀ ਆਪਣੇ ਘਰੇ ਆ ਤੇ ਉਹਦਾ ਬੱਚਾ ਪਰਲੇ ਪਾਸੇ ਆਪਾਂ ਸਟਾਰ ਟੂ ਦਾ ਵਿਖਾਉਣੇ ਆ। ਇਹਦੇ ਇਹਦੇ ਵਰਗੀ ਸੇਮ ਹੀ ਕਾਪੀ ਆਪਣੇ ਘਰ ਝੋਟੀ ਖੜੀ ਆ।
ਠੀਕ ਹੈ ਜੀ,
ਤਾਂ ਬੱਚਾ ਬਰੀਡ ਤੇ ਯਾਨੀ ਕਿ ਬਹੁਤ ਹੀ ਵਧੀਆ ਯਾਨੀ ਕਿ ਕੰਮ ਕਰਦੀਆਂ ਇਹ ਝੋਟੀਆਂ, ਕਦੇ ਆਪਣੇ ਮਾਲਕ ਨੂੰ ਧੋਖਾ ਨਹੀਂ ਦਿੰਦੀਆਂ, ਬਿਲਕੁਲ ਸਿਰੇ ਦਾ ਜਿੱਦਾਂ ਨੀਲੀ ਰਾਵੀ ਦਾ ਬੱਚਾ ਦਿੰਦੀਆਂ।
ਠੀਕ ਠੀਕ ਆ। ਤੇ ਇਹ ਵੀਰ ਕਿੰਨੀ ਏਜ ਦੀ ਦੱਸੀ ਆਪਣੇ?
ਇਹ ਜੇ ਇਸ ਟਾਈਮ ਚੌਦਾਂ ਮਹੀਨਿਆਂ ਦੀ ਹੈ ਜੀ।
ਚੌਦਾਂ ਮੰਥ ਦੀ ਏਜ ਆ।
ਹਾਂਜੀ, ਚੌਦਾਂ ਮਹੀਨੇ ਦੀ ਏਜ ਹੋ ਚੁੱਕੀ ਆ।
ਤੇ ਠੀਕ ਆ ਜੀ।
ਤੇ ਬਾਕੀ ਜਿਹੜਾ ਇਹਦਾ ਪਿੰਡਾ ਆ ਨਾ, ਬਹੁਤਾ ਜ਼ਿਆਦਾ ਪਤਲਾ, ਜੇ ਮੰਨ ਲਓ ਕੋਈ ਮੱਖੀ ਮੱਛਰ ਬਹਿੰਦਾ ਤੇ ਉੱਥੇ ਹੀ ਧੱਫੜ ਪੈ ਜਾਂਦਾ, ਮੰਨ ਲਓ ਇੰਨੀ ਪਿੰਡੇ ਦੀ ਪਤਲੀ ਆ,
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਨਹੀਂ, ਬਸ ਦਿਸ ਰਿਹਾ ਥਣੀਆਂ ਥੁਣੀਆਂ ਇਹਦੀਆਂ ਝੋਲੀ ਝਾਲੀ ਬਹੁਤ, ਵੱਟ ਵੁੱਟ ਬਹੁਤ ਆ, ਵੱਟ ਵੁੱਟ ਬਹੁਤ ਜ਼ਿਆਦਾ ਇਹਦੇ ਵੀ।
ਬਹੁਤ ਜ਼ਿਆਦੀ ਆ ਜੀ। ਆ ਵੇਖ ਸਕਦੇ ਤੁਸੀਂ।
ਬਿਲਕੁਲ ਬਿਲਕੁਲ। ਆਹ ਜਿਹੜਾ ਕਿਸਾਨ ਵੀਰੋ ਤੁਸੀਂ ਜ਼ਰੂਰ ਜਿਹੜੀ ਨਿਗਾਹ ਮਾਰ ਸਕਦੇ ਹੋ।
ਬਿਲਕੁਲ ਸੋਹਣੀ ਝੋਲੀ ਆ। ਬਾਕੀ ਵੱਟ ਪੁੱਟ ਬਹੁਤ ਜ਼ਿਆਦਾ ਦੋਸਤੋ, ਜਿੰਨਾ ਕੁ ਅੱਗੇ ਲੇਵਾ ਖੁੱਲਣਾ ਇਹਨਾਂ ਦੇ ਸਿਰ ਤੇ ਖੁੱਲਣਾ।
ਕਿਉਂਕਿ ਸੰਧੂ ਵੀਰ, ਜੇ ਪੰਜ ਲੀਟਰ ਦਾ ਭਾਂਡਾ ਨਾ, ਉਹਦੇ ਵਿੱਚ ਆਪਾਂ ਪਾਣੀ ਪਾ ਲਓ ਜਾਂ ਦੁੱਧ ਪਾ ਲਓ, ਪੰਜ ਲੀਟਰ ਹੀ ਪੈਣਾ, ਉਹਦੇ 'ਚ ਦਸ ਨਹੀਂ ਪੈਣਾ।
ਹਾਂਜੀ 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 ਹਾਂ ਜੀ, ਠੀਕ ਆ, ਠੀਕ।
ਜੇ ਅਡਰ ਜ਼ਿਆਦਾ ਵਧੀਆ ਨਾ ਤਾਂ ਦੁੱਧ ਫੇਰ ਹੀ ਆਉਣਾ ਵਾ।
ਹਾਂ ਹਾਂ
ਜੇ ਥਣ ਦੇ ਵਿੱਚ ਗੈਪ ਹੈ ਨਹੀਂਗਾ, ਥਣ ਜੁੜੇ ਆ ਜਾਂ ਥਣ ਬਰੀਕ ਆ, ਦੁੱਧ ਨਹੀਂ ਆਉਣਾ।
ਬਿਲਕੁਲ ਬਿਲਕੁਲ ਨਹੀਂ ਆਉਣਾ, ਨਹੀਂ,
ਕਦੋਂ ਵੀ ਕਿਸੇ ਤੋਂ ਵੀ ਐਨੀਮਲ ਲੈਂਦੇ ਆ, ਥਣ ਥਣ ਸਾਰਿਆਂ ਨੂੰ ਮੇਨ ਪੁਆਇੰਟ ਥਣ ਹੁੰਦਾ। ਜੇ ਥਣਾਂ 'ਚ ਗੈਪ ਹੈ ਨਹੀਂ, ਥਣ ਜੁੜੇ ਆ ਜਾਂ ਕਿਵੇਂ ਵੀ ਆ, ਤਾਂ ਆਪਾਂ ਨੂੰ ਵੀ ਪਤਾ ਵਾ ਕਿ ਉਹਨੇ ਦੁੱਧ ਨਹੀਂ ਉਹ ਦੇਣਾ ਦੁੱਧ।
ਬਿਲਕੁਲ ਜੀ ਬਿਲਕੁਲ ਨਹੀਂ ਦੇਣਾ।
ਹਾਂਜੀ,
ਤੇ ਅੱਛਾ ਵੀਰ ਜੀ, ਵੀ ਇਸ ਤੋਂ ਇਲਾਵਾ ਇਸ ਦਾ ਕੀ ਮੁੱਲ ਰੱਖਿਆ ਹੋਇਆ?
ਇਹਦਾ ਮੁੱਲ ਸਿਰਫ ਤੇ ਸਿਰਫ ਵੀਹ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ, ਕੋਈ ਬਹੁਤਾ ਜ਼ਿਆਦਾ ਮੁੱਲ ਨਹੀਂ ਇਹਦਾ ਵੀ।
ਤੇ ਇੱਕ ਦੂਜੇ ਨੰਬਰ ਦੀ ਜਿਹੜੀ ਆਪਣੇ ਕੋਲ ਉਹ ਨੀਲੀ ਦੀ ਕੱਟੀ ਸੀ, ਉਹਦਾ ਕੀ ਰੇਟ ਸੀਗਾ ਜੀ?
ਹਾਂਜੀ, ਉਹਦਾ ਵੀਰ ਜੀ ਹੈਗਾ ਵਾ ਸਾਢੇ ਸਤਾਰਾਂ ਹਜ਼ਾਰ ਰੁਪਈਆ ਮੁੱਲ।
ਠੀਕ ਹੈ ਜੀ।
ਹਾਂਜੀ, ਮਾਣ ਤਾਣ ਯਾਨੀ ਕਿ ਜਾਇਜ਼ ਹੀ ਕੀਤੇ ਜਾਣਗੇ।
ਤੇ ਮਾਨਤਾਨ ਸਾਰੇ ਚ ਬਣਦੇ ਹੋਣਗੇ ਹੈਂ?
ਜੇ ਕੋਈ ਵੀਰ ਪੰਜ ਸੱਤ ਹਜ਼ਾਰ ਦਾ ਭੁਲੇਖਾ ਰੱਖ ਕੇ ਫੋਨ ਲਾਉਂਦਾ ਤੇ ਉਹ ਮੈਨੂੰ ਫੋਨ ਨਾ ਲਾਉਣ ਹਨਾ, ਕੋਈ ਥੋੜਾ ਬਹੁਤਾ ਮਾਣ ਕੀਤਾ ਜਾਊਗਾ ਇਹਨਾਂ 'ਚ, ਕੋਈ ਬਹੁਤਾ ਜ਼ਿਆਦਾ ਆਪਾਂ ਰੱਖਿਆ ਨਹੀਂ।
ਹਾਂਜੀ ਹਾਂਜੀ, ਠੀਕ ਆ, ਠੀਕ ਠੀਕ ਆ ਜੀ, ਠੀਕ ਆ।
ਹਾਂਜੀ
ਸੋ ਤੀਜੇ ਚੌਥੇ ਨੰਬਰ ਤੇ ਜੇਕਰ ਆਪਾਂ ਵੀਰ ਜੀ ਇਸ ਇਹ ਆ ਗਈ ਆਪਣੇ ਕੋਲ ਮੀਣੀ ਕੱਟੀ ਆ ਗਈ ਹੈ, ਇਹਦੇ ਬਾਰੇ ਵੀ ਪਾ ਦਈਏ ਆਪਣਾ ਚਾਨਣਾ ਵੀ ਇਹ ਕਿੰਨੀ ਕੁ ਇਹਦੀ ਏਜ ਹੈਗੀ ਹੁਣ?
ਹਾਂਜੀ ਹਾਂਜੀ ਇਹ ਭਾਜੀ ਇੱਕ ਸਾਲ ਦੀ ਹੋ ਚੁੱਕੀ ਆ।
ਠੀਕ ਆ ਜੀ,
ਹਾਂਜੀ, ਤੇ ਮੀਣੀ ਆ ਜੀ ਇਹ ਤੇ ਜੈਡ ਬਲੈਕ ਆ, ਸਿੰਗ ਦੋਨੋਂ ਹਿਲਦੇ ਆ ਇਹਦੇ, ਆਪਾਂ ਦਿਖਾ ਦਿੰਨੇ ਦਰਸ਼ਕ ਵੀਰਾਂ ਨੂੰ ਜ਼ਰੂਰ।
ਠੀਕ ਆ ਜੀ, ਬਿਲਕੁਲ ਬਿਲਕੁਲ ਜੀ, ਵਿਖਾ ਦਈਏ।
ਹਾਂਜੀ, ਬਸ ਆਹ ਦੇਖੋ ਜੀ,
ਬਾਕੀ ਕਿਸਾਨ ਵੀਰੋ ਜਿਹੜੇ ਸਿੰਗ ਹਿੱਲਦੇ ਆ,
ਆਹ ਵੀ ਹਿਲਦਾ ਜੀ ਇੱਧਰ ਵੀ,
ਮੀਣੀ ਕੱਟੀ ਆ, ਦੋਨੋਂ ਸਿੰਗ ਜਿਹੜੇ ਹਿੱਲਦੇ ਤੁਹਾਨੂੰ ਮਿਲਣਗੇ। ਠੀਕ ਆ ਜੀ, ਠੀਕ ਆ।
ਠੀਕ ਹੈ ਜੀ। ਤੇ ਜੈਡ ਬਲੈਕ ਆ ਗਈ ਜੀ ਇਹਦੀ ਪੂਛ।
ਤੇ ਇਸ ਦੀ ਟੈਗਿੰਗ ਹੋਈ ਆ ਫਿਰ ਇਹ ਕੋਈ ਸਰਕਾਰੀ ਸੀਮਨ ਦੀ ਆ ਜਾਂ ਮਤਲਬ ਕਿ ਬੀ?
ਨਹੀਂ, ਸਰਕਾਰੀ ਨਹੀਂ, ਇਹ ਪ੍ਰਾਈਵੇਟ ਸਾਹ ਦੀ ਆ, ਸੁਲਤਾਨ ਦੀ ਦੱਸਿਆ ਜੀ ਆਪਾਂ ਨੂੰ।
ਅੱਛਾ ਜੀ,
ਹਾਂਜੀ, ਇਹਦਾ ਆਪਾਂ ਨੂੰ ਸੁਲਤਾਨ ਦੀ ਦੱਸਿਆ ਤੇ ਮਾਂ ਦਾ ਦੁੱਧ ਦਾ ਰਿਕਾਰਡ ਚੌਦਾਂ ਲੀਟਰ ਦੱਸਿਆ।
ਬਿਲਕੁਲ। ਜੈਡ ਬਲੈਕ ਆ ਗਈ ਨਾ, ਪੂਛ ਤੇ ਇੱਕ ਵਾਲ ਨਹੀਂ ਕਾਲਾ ਆ, ਚਿੱਟਾ ਨਹੀਂ ਹੈਗਾ ਨਾ।
ਤੇ ਜੈਡ ਬਲੈਕ ਆ ਜੀ, ਇੱਕ ਵੀ ਵਾਲ ਪੂਛ ਤੇ ਚਿੱਟਾ ਹੈ ਨਹੀਂ। ਤੇ ਅਡਰ ਜ਼ਰੂਰ ਦਿਖਾ ਦਿਓ, ਅਡਰ ਇਹਦਾ ਵੇਖਣ ਵਾਲਾ ਵਿਖਾਉਣ ਵਾਲਾ ਦਰਸ਼ਕਾਂ ਨੂੰ ਬਹੁਤ ਸਿਰੇ ਦੇ, ਯਾਨੀ ਕਿ ਇਹਨੂੰ ਥਣ ਲੱਗੇ, ਕੁਆਲਿਟੀ ਵਾਈਜ਼ ਬਹੁਤ ਚੰਗੀ ਹੈ ਜੀ, ਦੇਖ ਸਕਦੇ।
ਬਿਲਕੁਲ ਬਿਲਕੁਲ ਜੀ। ਬਾਕੀ ਦੋਸਤੋ ਜਿਹੜੀ ਸਾਰੇ ਐਨੀਮਲ ਦੀ ਜਿਹੜੀ ਡਿਟੇਲ ਆ ਉਹ ਤੁਹਾਨੂੰ ਮਿਲ ਚੁੱਕੀ ਆ। ਬਾਕੀ ਜਿਹੜੀ ਥਣਾਂ ਦੀ ਕੁਆਲਿਟੀ ਉਹ ਵੀ ਤੁਸੀਂ ਵੇਖ ਚੁੱਕੇ ਹੋ।
ਹਾਂਜੀ, ਬੱਚਾ ਹਜੇ ਦੇ ਨੇ ਜਦੋਂ ਤਿਆਰ ਹੋਈ ਭਾਜੀ ਥਣ ਉਦੋਂ ਵੇਖਣ ਵਾਲੇ ਹੋਣ।
ਤੇ ਹਜੇ ਏਜ ਇਹਦੀ ਕਿੰਨੀ ਦੱਸੀ ਸੀ ਭਰਾ?
ਇਹਦੀ ਇੱਕ ਸਾਲ ਆ ਜੀ।
ਇੱਕ ਸਾਲ ਦੀ ਉਮਰ ਆ। ਇੱਕ ਸਾਲ ਦੀ ਉਮਰ ਦੇ ਵਿੱਚ ਦੋਸਤੋ ਜਿਹੜੇ ਥਣ ਪੂਰੇ ਉੱਭਰੇ ਨੇ। ਤੇ ਬਾਕੀ ਵੀਰ ਜੀ ਜਿਹੜਾ ਇਹ ਆਪਣੇ ਆ ਗਿਆ ਨਗ, ਇਹ ਕੀ ਹੈ? ਕੱਟਾ ਮੇਲ ਆ ਗਿਆ ਜੀ?
ਇਹ ਮੇਲ ਆ ਜੀ, ਇਹ ਉਸੇ ਬਰੀਡ ਚੋਂ ਹੀ ਆਪਣੇ ਹੋਮ ਬਰੀਡ ਰੱਖੀ ਆ ਘਰ ਦੇ ਵਿੱਚ ਜਿਹੜੀ ਆ।
ਠੀਕ ਹੈ ਜੀ,
ਮੈਂ ਇਹਨੂੰ ਇਹ ਨੀਲੀ ਪਸੰਦ ਆ, ਹਰ ਇੱਕ ਨੂੰ ਆਪੋ ਆਪਣੀ ਹੁੰਦੀ ਆ, ਕਿਉਂਕਿ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਤੇ ਲੋਕ ਵੀ ਹਰ ਇੱਕ ਦਾ ਆਪੋ ਆਪਣਾ ਚੁਆਇਸ ਹੁੰਦੀ ਆ।
ਹਾਂ ਬਿਲਕੁਲ ਜੀ,
ਮੇਰੇ ਘਰ ਐਨੀਮਲ ਹੀ ਇਦਾਂ ਦੇ ਰੱਖੇ ਹੋਏ, ਮੈਂ ਇਹਨੂੰ ਨੀਲੀ ਮੰਨਦਾ, ਸਾਡੀ ਹੋਮ ਬਰੀਡ ਪੁਰਾਣੀ ਤੁਰੀ ਆ ਰਹੀ ਆ।
ਨਹੀਂ ਨਹੀਂ ਬਿਲਕੁਲ ਜੀ ਬਿਲਕੁਲ।
ਤੇ ਇਹਦੇ ਨਾਲ ਦੀ ਉਹ ਬਾਹਰ ਝੋਟੀ ਆ, ਉਹਦਾ ਇਹ ਬੱਚਾ ਵਾ ਸਟਾਰ ਟੂ ਦਾ ਮੰਨ ਲਓ ਇਹ ਬੱਚਾ ਜੀ।
ਠੀਕ ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਇਹ ਆਪਣੇ ਘਰ ਦਾ ਆ, ਸਿਰਫ ਦਰਸ਼ਕਾਂ ਨੂੰ ਦਿਖਾਉਣ ਖਾਤਰ ਹੀ ਆਪਾਂ ਜਾਣੀ ਕਿ ਵੀਡੀਓ 'ਚ।
ਮਤਲਬ ਕਿ ਸ਼ੋਅ ਕੁਆਲਿਟੀ ਹੈ ਦੋਸਤੋ ਵੀ ਸੇਲ ਵਾਸਤੇ ਅਵੇਲੇਬਲ ਅੱਜ ਦੇ ਸਮੇਂ 'ਚ ਨਹੀਂ ਹੈਗਾ ਗਾ। ਬਾਕੀ ਜੇ ਕਦੇ ਸਲਾਹ ਬਣੀ ਜਾਂ ਕੁਝ ਵੀ ਆ, ਉਹ ਤੁਸੀਂ ਪ੍ਰੋਪਰ ਵੱਖਰੇ ਤੌਰ ਤੇ ਵੀਰ ਉਹਨਾਂ ਨਾਲ ਜਿਹੜੀ ਡਿਸਕਸ ਕਰ ਸਕਦੇ ਹੋ।
ਹਾਂਜੀ, ਉਹ ਵੀਡੀਓ ਪਾ ਦਿੱਤੀ ਜਾਊਗੀ। ਹਾਂਜੀ,
ਤੇ ਇਹ ਸਟਾਰ ਦਾ ਬੱਚਾ, ਸਟਾਰ ਟੂ ਦਾ, ਸਟਾਰ ਟੂ ਦਾ ਬੱਚਾ ਹੈ ਜੀ।
ਸਟਾਰ ਟੂ ਦਾ ਵਾ ਜੀ। ਹਾਂਜੀ, ਮਦਰ ਮਿਲਕ ਵੀਰੇ ਪਹਿਲੇ ਸੂਏ ਬਾਰਾਂ ਲੀਟਰ ਤੇ ਹੋ ਰਹੀ ਆ, ਬਾਰਾਂ ਕਿਲੋ ਦੁੱਧ ਉਹਦਾ, ਯਾਨੀ ਕਿ ਇਸ ਟਾਈਮ ਫਸਟ ਲੈਕਟੇਸ਼ਨ ਦਾ ਸੀ।
ਤੇ ਮਦਰ ਇਹਦਾ ਮਦਰ ਮਿਲਕ ਵੀਰੇ ਕੀ ਹੈਗਾ?
ਥੋੜੀਆਂ ਜਿਹੀਆਂ ਪ੍ਰੋਬਲਮ ਕਰਕੇ ਅਸੀਂ ਲਾਈਵ ਨਹੀਂ ਕਰ ਸਕਦੇ, ਨਹੀਂ ਤਾਂ ਮੇਰੀ ਵੀਰ ਨਾਲ ਉਹਨਾਂ ਨਾਲ ਸੁੱਖੇ ਹੋਣਾ ਨਾਲ ਗੱਲ ਹੋ ਗਈ ਸੀ, ਜਿਹੜੇ ਨੱਥੂਵਾਲ ਤੋਂ ਜਿਨ੍ਹਾਂ ਦਾ ਬੋਲਾ ਆਪਣਾ ਸਿਮਰਾ ਵੀਰਾ।
ਬਹੁਤ ਹੁੰਦਾ ਵੀਰੇ, ਬਹੁਤ। ਠੀਕ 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 ਆ, ਠੀਕ ਆ ਜੀ।
ਸ਼ਾਇਦ ਮਹਾਰਾਜ ਸੁੱਖ ਚਾਹੀਦੀ ਅਗਲੇ ਸੂਏ ਉਹਦੀ ਲਾਈਵ ਆਪਾਂ ਜ਼ਰੂਰ ਕਰਾਵਾਂਗੇ, ਚਾਹੇ ਉਹ ਤੇਰਾਂ ਹੀ ਕਰੇ, ਚਾਹੇ ਚੌਦਾਂ ਕਰੇ, ਚਾਹੇ ਬਾਰਾਂ ਤੇ ਰਹਿ ਜੇ।
ਬਹੁਤ ਬਿਲਕੁਲ ਜੀ, ਬਿਲਕੁਲ ਬਿਲਕੁਲ
ਹਾਂਜੀ, ਉਹ ਵੱਖਰੀ ਹੈ। ਐਤਕੀ ਥੋੜ੍ਹਾ ਜਿਹਾ ਨਾ ਫੈਮਿਲੀ ਪ੍ਰੋਬਲਮ ਕਰਕੇ ਮੇਰੇ ਤੋਂ ਥੋੜ੍ਹਾ ਜਿਹਾ ਐਨੀਮਲ ਦੀ ਸੇਵਾ ਵੀ ਘੱਟ ਹੋਈ, ਇੱਕ ਜਾਣੀ ਕਿ ਇੱਧਰ ਹੋਇਆ ਨਹੀਂ ਗਿਆ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਤੇ ਦੋਸਤੋ, ਇਹ ਸਨ ਵੀਰ ਹੋਣਾ ਦੇ ਕੋਲ ਚਾਰ ਨਗ, ਤਿੰਨ ਕੱਟੀਆਂ ਤੁਸੀਂ ਦੇਖੀਆਂ ਦੋਸਤੋ, ਇੱਕ ਝੋਟੀ। ਵੀਰ ਹੋਣਾ ਨੇ ਜਿਹੜੀ ਫੁੱਲ ਇਨਫੋਰਮੇਸ਼ਨ ਆ ਸਾਰੀ ਦੱਸ ਦਿੱਤੀ ਆ ਤੇ ਸਾਰਿਆਂ ਵੀਰਾਂ ਕੋਲ ਜਿਹੜੀ ਜਾਣਕਾਰੀ ਪਹੁੰਚ ਗਈ ਆ। ਬਾਕੀ ਉਚੇਚੇ ਤੌਰ ਤੇ ਤੁਸੀਂ ਜਿਹੜੇ ਸੰਪਰਕ ਨੰਬਰ ਆ ਉਹ ਵੀ ਵੀਰ ਅਮਨਦੀਪ ਤੋਂ ਆਪਾਂ ਲੈ ਲੈਣੇ। ਤੇ ਵੀਰ, ਕੀ ਜਿਹੜੇ ਕਾਲ ਆ ਜਿੱਥੇ ਆਪਣੇ ਵੀਰਾਂ ਨੇ ਕਰਨੀ, ਕੀ ਸੰਪਰਕ ਨੰਬਰ ਹੈ
ਹਾਂਜੀ, ਮੇਰਾ ਮੋਬਾਈਲ ਨੰਬਰ ਹੈਗਾ ਜੀ ਚੁਰਾਸੀ ਦੋ ਸੌ ਛਿਹੱਤਰ ਇਕਤਾਲੀ ਜ਼ੀਰੋ ਤੀਹ, eight four two seven six four one zero three zero।
ਜੀ? ਠੀਕ ਹੈ ਜੀ,
ਇਹ 'ਤੇ ਮੈਨੂੰ ਕਾਲ ਵੀ ਕਰ ਸਕਦੇ ਆ, WhatsApp number ਵੀ ਇਹੀ ਆ। ਜੇ ਕੋਈ ਹੋਰ ਇਨਫੋਰਮੇਸ਼ਨ ਚਾਹੀਦੀ ਇਹਨਾਂ ਬਾਰੇ, ਉਹ ਵੀ ਆਪਾਂ ਦੇ ਸਕਦੇ ਆ ਜੀ।
ਠੀਕ ਆ।
ਹਾਂਜੀ,
ਸੋ ਦੋਸਤੋ, ਇਸ ਦੇ ਨਾਲ ਜਿਹੜੇ ਹੋਰ ਵੀ ਪਸ਼ੂ ਆ ਉਹ ਵੀ ਟਾਈਮ ਟੂ ਟਾਈਮ ਜਿਹੜੇ ਆਉਂਦੇ ਰਹਿਣਗੇ। ਤੇ ਮੈਂ ਜਿੱਦਾਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਤੇ ਜਿਹੜਾ ਚੈਨਲ ਆ ਦੋਸਤੋ, ਉਸ ਦਾ ਜਿਹੜਾ ਨਾ ਲਿੰਕ ਆ ਉਹ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਦੇ ਦੂੰਗਾ, ਤੇ ਲਿੰਕ ਤੇ ਤੁਸੀਂ ਜਿਹੜਾ ਡਾਇਰੈਕਟ ਜਾ ਕੇ ਵੀਰ ਹੋਣਾ ਤੇ ਜਿਹੜੇ ਚੈਨਲ ਨੂੰ subscribe ਵੀ ਕਰ ਲਿਓ ਤੇ ਨਾਲ ਜਿਹੜਾ ਆਉਂਦਾ ਤੁਸੀਂ ਮਤਲਬ ਕਿ ਪੱਕੇ ਤੌਰ ਤੇ ਜੁੜ ਸਕਦੇ ਹੋ। ਹਰ ਤਰ੍ਹਾਂ ਦੀ ਹਰ ਨਵੀਂ ਅਪਡੇਟ ਤੁਹਾਨੂੰ ਉਸ ਚੈਨਲ ਤੇ ਜਿਹੜੀ ਆ ਉਹ ਵੇਖਣ ਵਿੱਚ ਮਿਲੇਗੀ, ਸਿੱਧੇ ਤੁਹਾਨੂੰ ਵੀਰ ਹੋਣਾ ਦੇ ਘਰ ਦੇ ਕੋਲ।
ਬਾਕੀ ਇੱਕ ਸੰਧੂ ਸਾਹਿਬ, ਜਿਵੇਂ ਮੈਂ ਗੱਲ ਕਰਨੀ ਚਾਹੁੰਦਾ, ਜਿੱਦਾਂ ਹੁਣ ਆਪਾਂ ਪਹਿਲਾਂ ਵੀ ਕਰ ਚੁੱਕੇ, ਕਿਸੇ ਨੇ ਆਪੋ ਆਪਣੇ ਮਾਈਂਡ ਮੁਤਾਬਕ ਕਹਿਣਾ, ਜਿਹੜੀ ਨੀਲੀ ਦੀ ਪਛਾਣ ਆ ਨਾ, ਜ਼ਬਾਨ ਆ ਦਿਖਾਇਓ,
ਹਾਂਜੀ ਹਾਂਜੀ, ਬਿਲਕੁਲ ਗੁਲਾਬੀ ਜ਼ਬਾਨ ਹੋਵੇਗੀ।
ਜਿਹੜੀ ਗੁਲਾਬੀ ਜ਼ਬਾਨ ਹੋਊਗੀ, ਦੇਖ ਸਕਦੇ ਹੋ ਤੁਸੀਂ।
ਹਾਂਜੀ,
ਠੀਕ ਹੈ ਜੀ, ਤਾਂ ਦਿਖਾ ਲਓ। ਲਓ ਜੀ,
ਹਾਂ ਠੀਕ ਆ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ।
ਤੇ ਦੋਸਤੋ, ਤੁਹਾਨੂੰ ਇਹ ਜਿਹੜੀ ਮੋਹਰਾ ਦੇ ਵਿੱਚ ਮੋਹਰਾ ਦੀਆਂ ਕੱਟੀਆਂ, ਉਹਨਾਂ ਦੇ ਵਿੱਚ ਜਿਹੜੀ ਇਹ ਜ਼ਬਾਨ ਤੁਹਾਨੂੰ ਗੁਲਾਬੀ ਨਹੀਂ ਮਿਲੇਗੀ, ਉਹ ਕਾਲੀ ਜ਼ਬਾਨ ਮਿਲੇਗੀ ਤੁਹਾਨੂੰ।
ਉਹਨਾਂ ਦੇ ਵਿੱਚ ਕਾਲੀ ਮਿਲੂਗੀ, ਆਹ ਦਿਖਾ ਸਕਦੇ ਆਪਾਂ ਮਾਰਕ।
ਉਹ ਵੀ ਆਪਾਂ ਰਿਜ਼ਲਟ ਜਿਹੜਾ ਬਿਲਕੁਲ ਪ੍ਰੈਕਟੀਕਲ ਬੇਸ ਆ, ਜਿਹੜਾ ਪ੍ਰੈਕਟੀਕਲ ਦੇ ਤੌਰ ਤੇ ਤੁਹਾਨੂੰ ਦਿਖਾ ਦਿੰਦੇ ਹਾਂ। ਬਿਲਕੁਲ ਜਿਹੜੀ ਬਲੈਕ ਜੀਭ ਹੋਵੇਗੀ, ਆਹ ਵੇਖ ਸਕਦੇ ਹੋ ਤੁਸੀਂ।
ਆਹ ਦੇਖੋ ਜੀ,
ਠੀਕ ਹੈ ਜੀ,
ਮੋਹਰਾ ਦੇ ਵਿੱਚ ਬਲੈਕ ਆਊਗੀ ਜੀ।
ਠੀਕ ਹੈ, ਠੀਕ ਹੈ ਜੀ। ਤੇ ਹੋਰ ਭਰਾ ਕਿਸੇ ਤਰ੍ਹਾਂ ਦੀ ਕੋਈ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ ਜਾਂ ਕੁਛ ਆਪਾਂ ਗੱਲਬਾਤ ਕਰਨੀ ਹੋਵੇ ਤੇ?
ਮੈਂ ਇਹ ਰਿਕਾਰਡਿੰਗ ਗੱਲ ਕਰ ਬਾਤ ਕਰਨੀ ਚਾਹਣਾ ਕਿ ਜਿਹੜਾ ਮੇਰਾ ਐਨੀਮਲ ਆ ਨਾ, ਕਿਸੇ ਡਾਕਟਰ ਸਾਹਿਬਾਨ ਨੂੰ, ਕਿਸੇ ਬਰੀਡਰ ਵੀਰ ਨੂੰ, ਕਿਸੇ ਕਿਸਾਨ ਨੂੰ ਜਿਹੜਾ ਮੰਨ ਲਓ ਨੌਲੇਜ ਰੱਖਦਾ ਹੋਵੇ, ਦਿਖਾ ਸਕਦੇ ਆ।
ਹਾਂਜੀ ਹਾਂਜੀ,
ਵੀਡੀਓ ਵੇਖ ਕੇ ਵੀਡੀਓ ਗਾਂਹ ਸੈਂਡ ਕਰਕੇ ਦਿਖਾ ਸਕਦੇ ਆ ਸੌਦਾ ਕਰਨ ਤੋਂ ਪਹਿਲਾਂ।
ਜੀ ਜੀ,
ਸੌਦਾ ਕਰਨ ਤੋਂ ਬਾਅਦ ਵਿੱਚ ਜੇ ਆਪਾਂ ਇਹ ਚੱਕਰਾਂ 'ਚ ਪੈਂਦੇ ਆ ਤੇ ਮੈਂ ਰਿਕੁਐਸਟ ਕਰਦਾ ਵੀ ਉਹ ਐਨੀਮਲ ਖਰਾਬ ਹੋ ਜਾਂਦਾ, ਕਿਉਂਕਿ ਫੋਨ ਜਿਹੜੇ ਆਉਣੇ ਆ ਇੱਕੋ ਵਾਰ ਆਉਣੇ ਆ, ਦੂਰੀ ਵਾਰ ਫੋਨ ਨਹੀਂ ਆਉਂਦਾ ਹੁੰਦਾ।
ਹਾਂਜੀ ਹਾਂ, ਬਿਲਕੁਲ।
ਇਸ ਕਰਕੇ ਵੀਰ ਵੀ ਸੌਦਾ ਜਿਹਨੇ ਵੀ ਮੇਰੇ ਨਾਲ ਕਰਨਾ, ਉਹ ਨਿਰਖ ਪਰਖ ਕਿਸੇ ਤੋਂ ਵੀ ਕਰਾ ਲਓ ਜੇ ਤੁਹਾਨੂੰ ਜੋ ਆਪ ਨੌਲੇਜ ਨਹੀਂ ਹੈਗੀ ਤਾਂ।
ਬਾਕੀ ਬਿਲਕੁਲ ਬਿਲਕੁਲ।
ਹਾਂਜੀ
ਬਾਕੀ ਦੋਸਤੋ ਵੀ ਨੀਲੀ ਤੇ ਜਿਹੜੀ ਮੋਹਰਾ ਦੀ ਬਰੀਡ ਆ, ਇਹਨਾਂ ਦੀ ਪਛਾਣ ਵੀ ਹਰ ਇੱਕ ਦੀ ਅਲੱਗ-ਅਲੱਗ ਤੇ ਪ੍ਰੈਕਟੀਕਲ ਬੇਸ ਤੇ ਜਿਹੜਾ ਇਹਨਾਂ ਦਾ ਢਾਂਚਾ ਉਹ ਵੀ ਸਰੀਰਕ ਬਣਤਰ ਵਾਈਜ਼ ਵੇਖੀਏ ਉਹ ਵੀ ਇਹਨਾਂ ਦੀ ਅਲੱਗ-ਅਲੱਗ ਆ। ਤੇ ਕਿਵੇਂ ਪਰਖ ਕਰਨੀ ਹੈ ਜਾਂ ਤੁਸੀਂ ਪਰਖ ਕਰਨ ਦੇ ਕਾਬਲ ਹੈਗੇ ਹੋ, ਚਾਹੇ ਆਪਣੇ ਵੀਰ ਭੈਣ ਭਰਾ ਜਾਂ ਕਿਸੇ ਵੀ ਜਾਣਕਾਰ ਤੋਂ, ਪਾਰਖੂ ਬੰਦੇ ਤੋਂ ਪਰਖ ਕਰਾ ਕੇ, ਵੀਡੀਓ ਵਿਖਾ ਕੇ, ਜੇਕਰ ਉਸ ਦੇ ਮਤਲਬ ਸੰਬੰਧ ਵਿੱਚ ਤੁਹਾਨੂੰ ਚੀਜ਼ ਲੱਗਦੀ ਹੈ ਵੀ ਇਹ niliravi ਦੀ ਚੀਜ਼ ਆ ਤੇ ਜਿਹੜੀ ਦੱਸ ਰਹੇ ਆ ਮੋਹਰਾ ਦੀ ਚੀਜ਼ ਆ ਤੇ ਉਹ ਸਹੀ ਹੈ ਬਿਲਕੁਲ, ਤੇ ਤੁਸੀਂ ਵੀਰ ਹੋਣਾ ਨਾਲ ਗੱਲਬਾਤ ਕਰਕੇ ਬਿਲਕੁਲ ਤਸੱਲੀ ਤੁਹਾਡੀ ਆਪਣੀ ਹੈ ਦੋਸਤੋ। ਤੇ ਮੁੱਲ ਵੀ ਜਿਹੜਾ ਤੁਸੀਂ ਆਪਣੇ ਹਿਸਾਬ ਨਾਲ ਵੀ ਲਗਾ ਸਕਦੇ ਹੋ, ਕੋਈ ਉਹਦੇ ਵਿੱਚ ਗੁੱਸੇ ਗਿਲੇ ਵਾਲੀ ਗੱਲ ਨਹੀਂ ਹੁੰਦੀ ਗੀ ਕਿਸੇ ਐਨੀਮਲ ਦੀ ਜਿਹਦੀ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਸੋ ਇਹ ਸਨ ਵੀਰ ਹੋਣਾ ਦੇ ਕੋਲ ਪਸ਼ੂ। ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।